ਹਾਂਜੀ ਦੋਸਤੋ, ਮੇਰੇ ਵੱਲੋਂ ਯਾਨੀ ਕਿ Ravinder Abhunwala ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ live ਹੋਏ ਹਾਂ ਜੀ, ਕਰਦੇ ਹਾਂ ਜੀ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ। ਜਲਦੀ ਜਲਦੀ ਸਾਥੀ ਸਾਡੇ ਨਾਲ live 'ਚ ਜੁੜੋ। ਦੇਖਦੇ ਹਾਂ ਸਾਥੀ ਕਿੱਥੋਂ ਕਿੱਥੋਂ ਜੁੜਦੇ ਨੇ ਸਾਡੇ ਨਾਲ। ਆਪਣਾ ਨਾਮ, ਪਿੰਡ ਸ਼ਹਿਰ ਦਾ ਨਾਮ ਜ਼ਰੂਰ ਕਮੈਂਟ ਬਾਕਸ 'ਚ ਲਿਖਣਾ ਜੀ, ਤਾਂ ਕਿ ਸਾਨੂੰ ਪਤਾ ਲੱਗੇ ਕਿ ਸਾਡੇ ਸਾਥੀ ਸਾਡੇ ਨਾਲ ਕਿੱਥੋਂ ਕਿੱਥੋਂ ਜੁੜ ਰਹੇ ਨੇ। ਸੋ ਸਾਡੇ ਸਾਥੀ ਸਾਡੇ ਨਾਲ ਜੁੜ ਰਹੇ ਨੇ, ਸੋ ਕਰਦੇ ਹਾਂ ਗੱਲਾਂ ਬਾਤਾਂ। ਜਿਵੇਂ ਆਪਾਂ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਲਿਖਿਆ ਨਾ, ਇੱਕ ਦੂਜੇ ਦਾ ਸਾਥ ਦਿਆ ਕਰੋ, ਇੱਕ ਦੂਜੇ ਦਾ ਸਾਥ ਦਿਆ ਕਰੋ। ਇਸੇ ਕਰਕੇ live ਹੋਏ ਹਾਂ ਕਿ ਸਾਡਾ ਬਹੁਤ ਮਾਣ ਸਤਿਕਾਰ ਬਖਸ਼ਦੇ ਹੋ। ਸੋ ਥੋੜ੍ਹੀ ਵੇਟ ਕਰਦੇ ਹਾਂ ਜਿੰਨਾ ਚਿਰ ਸਾਡੇ ਸਾਥੀ, ਸਾਡੇ ਦੋਸਤ ਸਾਡੇ ਨਾਲ live 'ਚ ਜੁੜਦੇ ਨੇ। ਚਲੋ ਗੱਲਬਾਤ ਸ਼ੁਰੂ ਕਰਦੇ ਹਾਂ। ਕਹਿੰਦੇ ਕਿ ਬੰਦਾ ਜ਼ਿੰਦਗੀ ਇਕੱਲਾ ਨਹੀਂ ਗੁਜ਼ਾਰ ਸਕਦਾ। ਇਸ ਦੁਨੀਆ ਤੇ ਸਮਾਜ ਦੇ ਵਿੱਚ ਰਹਿੰਦੇ ਹੋਏ ਨਾ ਇਨਸਾਨ ਇਕੱਲਾ ਕਦੇ ਵੀ ਜ਼ਿੰਦਗੀ ਨਹੀਂ ਗੁਜ਼ਾਰ ਸਕਦਾ। ਜਿਸ ਸਮਾਜ ਦੇ ਵਿੱਚ ਅਸੀਂ ਰਹਿੰਦੇ ਹਾਂ, ਸਮਾਜ ਵਿੱਚ ਅਸੀਂ ਰਹਿਣਾ, ਸਾਨੂੰ ਹਮੇਸ਼ਾ ਇੱਕ ਦੂਜੇ ਦੀ ਲੋੜ ਹੈਗੀ ਹੈ, ਲੋੜ ਪੈਂਦੀ ਰਹੇਗੀ ਕਿ ਉਹਦੀਆਂ ਲੋੜਾਂ ਹੀ ਇੰਨੀਆਂ ਨੇ ਕਿ ਉਹ ਇੱਕ ਦੂਜੇ ਨਾਲ ਰਲ ਮਿਲ ਕੇ ਚੱਲਣ ਤੋਂ ਬਿਨਾਂ ਆਪਦੀ ਜ਼ਿੰਦਗੀ ਨਹੀਂ ਗੁਜ਼ਾਰ ਸਕਦਾ, ਹੈ ਨਾ। ਸੋ ਸਾਡਾ ਵੀ ਫਿਰ ਫਰਜ਼ ਬਣਦਾ ਹੈ ਕਿ ਅਸੀਂ ਸਮਾਜ ਦੇ ਵਿੱਚ ਰਹਿੰਦੇ ਹੋਏ ਇੱਕ ਦੂਜੇ ਦਾ ਸਾਥ ਦਈਏ, ਇੱਕ ਦੂਜੇ ਦੇ ਸੁੱਖ ਦੁੱਖ ਵਿੱਚ ਸ਼ਾਮਲ ਹੁੰਦੇ ਹਾਂ, ਹੋਣਾ ਵੀ ਚਾਹੀਦਾ। ਅਤੇ ਜਿੱਥੇ ਵੀ ਕਿਤੇ ਕਿਸੇ ਦੀ ਲੋੜ ਪੈਂਦੀ ਹੈ, ਆਪਾਂ ਦੂਜਿਆਂ ਦਾ ਸਾਥ ਦਿਆ ਕਰੀਏ, ਸਾਥ ਦੇਣਾ ਵੀ ਚਾਹੀਦਾ।
ਮਿਲਵਰਤਨ ਦਾ ਮਤਲਬ ਕੀ ਹੁੰਦਾ? ਮਿਲਵਰਤਨ ਦਾ ਮਤਲਬ ਇਹੀ ਹੁੰਦਾ ਕਿ ਸਾਨੂੰ ਜ਼ਿੰਦਗੀ ਜਿਉਣ ਦਾ ਵਧੀਆ ਤਰੀਕਾ ਹੋਵੇ, ਵਧੀਆ ਚੱਜ ਹੋਵੇ। ਇਕੱਲੇ ਇਨਸਾਨ ਦੀ ਬਾਹਰੀ ਸੁੰਦਰਤਾ ਜਿਹੜੀ ਹੁੰਦੀ ਹੈ ਨਾ, ਬਾਹਰਲੀ ਸੁੰਦਰਤਾ, ਉਹੀ ਕਾਫੀ ਨਹੀਂ ਹੁੰਦੀ। ਸਾਡੀ ਸੋਚ, ਸਾਡੇ ਵਿਚਾਰ ਵੀ ਚੰਗੇ ਹੋਣੇ ਚਾਹੀਦੇ ਨੇ। ਸਾਡੇ ਸੋਚ ਵਿਚਾਰ ਵੀ ਸਾਡੇ ਚੰਗੇ ਹੋਣੇ ਚਾਹੀਦੇ ਨੇ। ਸੋ ਇਸ ਕਰਕੇ ਸਾਨੂੰ ਜਿੱਥੇ ਵੀ ਕਿਸੇ ਨੂੰ ਲੋੜ ਪੈਂਦੀ ਹੈ, ਉਹਦੀ ਮਦਦ ਲਈ ਤਿਆਰ ਰਹਿਣਾ ਚਾਹੀਦਾ, ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ, ਕਿਸੇ ਨਾਲ ਭੇਦਭਾਵ ਨਹੀਂ ਕਰਨਾ ਚਾਹੀਦਾ। ਚਾਹੇ ਮੰਨਦੇ ਹਾਂ ਕਿ ਦੁਨੀਆ ਮਤਲਬ ਦੀ ਹੈ ਅੱਜ ਦੇ ਸਮੇਂ ਦੇ ਵਿੱਚ, ਫਿਰ ਵੀ ਕਿਤੇ ਨਾ ਕਿਤੇ ਜਾ ਕੇ ਕਹਿੰਦੇ ਆ ਨਾ ਵੀ ਦੁਨੀਆ 'ਤੇ ਕੋਈ ਤਾਂ ਸੱਚ ਹੈ, ਸੱਚਾਈ ਹੈ, ਜਿਹਦੇ ਕਰਕੇ ਦੁਨੀਆ ਟਿਕੀ ਖੜ੍ਹੀ ਹੈ ਨਾ। ਇਹ ਤਾਂ ਅਸੀਂ ਮੰਨਦੇ ਹੀ ਹਾਂ, ਸੱਚ ਤਾਂ ਹੈਗਾ ਦੁਨੀਆ 'ਤੇ, ਸਾਰਾ ਕੁਝ ਝੂਠ ਤਾਂ ਨਹੀਂ ਹੈਗਾ। ਸਾਰੀ ਝੂਠ 'ਤੇ ਦੁਨੀਆ ਨਹੀਂ ਚੱਲਦੀ, ਸੱਚ ਤਾਂ ਹੈਗਾ। ਹਾਂ, ਇਹ ਹੋ ਸਕਦਾ ਵੀ ਸਾਰੀ ਦੁਨੀਆ ਸੱਚ 'ਤੇ ਨਹੀਂ ਚੱਲਦੀ, ਕਿਉਂਕਿ ਸੱਚ 'ਤੇ ਚੱਲਣ ਲੱਗਿਆ ਨਾ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਨੇ। ਸੱਚ ਦਾ ਰਸਤਾ ਬਹੁਤ ਔਖਾ ਹੈ, ਸੱਚ 'ਤੇ ਚੱਲਣ ਵਾਲਾ ਰਸਤਾ ਬਹੁਤ ਔਖਾ ਹੈ, ਹੈ ਨਾ। ਮੁਸ਼ਕਲਾਂ ਤਾਂ ਆਉਂਦੀਆਂ, ਪਰ ਆਖਰ ਜਿੱਤ ਸੱਚ ਦੀ ਹੁੰਦੀ ਹੈ। ਕੋਈ ਝੂਠ ਜਿੰਨਾ ਮਰਜ਼ੀ ਬੋਲੇ, ਹੈ ਨਾ, ਝੂਠ ਦੇ ਪੈਰ ਨਹੀਂ ਹੁੰਦੇ। ਝੂਠ ਹਰ ਵਾਰੀ ਬਦਲਿਆ ਜਾਂਦਾ। ਜਦੋਂ ਕਿਤੇ ਗੱਲ ਕੋਈ ਕਰਦਾ ਨਾ, ਝੂਠ ਹਰ ਵਾਰੀ ਬਦਲਿਆ ਜਾਂਦਾ। ਜਿਹੜਾ ਸੱਚ ਹੁੰਦਾ, ਸੱਚ ਹਮੇਸ਼ਾ ਉਹੀ ਰਹਿੰਦਾ। ਸੋ ਆਪਾਂ ਗੱਲ ਕਰ ਰਹੇ ਸੀ ਕਿ ਇੱਕ ਦੂਜੇ ਦਾ ਸਾਥ ਦਿਆ ਕਰੋ। ਹੁਣ ਸਾਥ ਕਿਵੇਂ ਹੈ? ਮੈਂ ਅਕਸਰ ਦੇਖਦਾ ਹੁੰਦਾ YouTube 'ਤੇ, ਜਿਹੜੇ ਯੂਟਿਊਬਰ ਨੇ, ਛੋਟੇ ਯੂਟਿਊਬਰ ਨਵਾਂ ਨਵਾਂ YouTube 'ਤੇ ਕੰਮ ਕਰਦੇ ਆ, ਉਹਨਾਂ ਦੇ ਥੋੜ੍ਹੇ ਸਬਸਕ੍ਰਾਈਬਰ ਹੁੰਦੇ ਆ, ਬਹੁਤ ਘੱਟ ਵਿਊ ਆਉਂਦੇ ਆ। ਉਹ ਮਿਹਨਤ ਤਾਂ ਬਹੁਤ ਕਰਦੇ ਆ, ਕਿਉਂਕਿ ਛੋਟੇ ਤੋਂ ਹੀ ਵੱਡਾ ਬਣਿਆ ਜਾ ਸਕਦਾ। ਜਿਸ ਕਿਸੇ ਨੇ ਵੀ YouTube 'ਤੇ ਕੰਮ ਸ਼ੁਰੂ ਕੀਤਾ ਨਾ, ਜ਼ੀਰੋ ਸਬਸਕ੍ਰਾਈਬਰ ਅਤੇ ਜ਼ੀਰੋ ਵਿਊ ਤੋਂ ਹੀ ਕੰਮ ਸ਼ੁਰੂ ਹੁੰਦਾ ਹੈ ਨਾ।
ਤੇ ਫਿਰ ਜਿਵੇਂ ਲੋਕਾਂ ਨਾਲ ਅਸੀਂ ਔਨਲਾਈਨ ਵਿਚਰਦੇ ਹਾਂ, ਲੋਕਾਂ ਨਾਲ ਜੁੜਦੇ ਹਾਂ, ਸਾਡੀਆਂ ਵੀਡੀਓਜ਼ ਜਾਂ ਸਾਡੇ ਵਿਚਾਰ ਲੋਕਾਂ ਤੱਕ ਪਹੁੰਚਦੇ ਹੈ, ਫਿਰ ਉਸੇ ਤਰ੍ਹਾਂ ਲੋਕ ਜੁੜਦੇ ਨੇ। ਨਵਾਂ ਨਵਾਂ YouTube 'ਤੇ ਕੰਮ ਕਰੀਏ ਤਾਂ ਯੂਟਿਊਬਰ ਇਹੀ ਸਰਚ ਕਰਦੇ ਨੇ ਪਹਿਲਾਂ ਕਿ ਸਬਸਕ੍ਰਾਈਬਰ ਕਿਵੇਂ ਵਧਾਈਏ, ਵਿਊ ਕਿਵੇਂ ਆਉਣਗੇ, ਕਿਹੋ ਜਿਹਾ ਕੰਟੈਂਟ ਬਣਾਉਣਾ ਚਾਹੀਦਾ, YouTube 'ਤੇ ਵੀਡੀਓ ਕਿਸ ਤਰ੍ਹਾਂ ਅਪਲੋਡ ਕਰਨੀ ਹੈ। ਇਹ ਸਾਰੀਆਂ ਚੀਜ਼ਾਂ ਬੰਦਾ ਸਿੱਖਦਾ ਹੈ ਜਦੋਂ YouTube 'ਤੇ ਕੰਮ ਕਰਦਾ। ਤਾਂ ਜੋ ਲੈਂਦਾ ਬੰਦਾ ਕੰਮ ਕਰਨਾ ਸ਼ੁਰੂ ਕਰ ਦਿੰਦਾ। ਤਾਂ ਮੈਂ ਵੀ ਕੱਲ੍ਹ ਵੀ ਵੀਡੀਓ ਦੇਖ ਰਿਹਾ ਸੀ, ਅੱਜ ਵੀ ਦੇਖੀਆਂ, ਜਿਹੜੇ ਛੋਟੇ ਯੂਟਿਊਬਰ ਨੇ, ਨਵੇਂ ਨਵੇਂ ਸਫਲ ਹੋਏ ਨੇ YouTube 'ਤੇ, ਉਹ ਇਹੀ ਕਹਿੰਦੇ ਨੇ ਵੀ ਆਪਣੇ ਦੋਸਤਾਂ ਮਿੱਤਰਾਂ ਨਾਲ, ਆਪਣੇ ਸਬਸਕ੍ਰਾਈਬਰ ਜਿੰਨੇ ਵੀ ਹੈ, ਉਹਨਾਂ ਲੋਕਾਂ ਨਾਲ ਤੁਸੀਂ live ਆਇਆ ਕਰੋ, live ਗੱਲਬਾਤ ਕਰਿਆ ਕਰੋ। ਉਹ ਤੁਹਾਡੇ ਵਿਚਾਰ ਸੁਣਨਗੇ, ਤੁਹਾਡੇ ਕਮੈਂਟ ਲਿਖਣਗੇ, ਲਾਈਕ ਸ਼ੇਅਰ ਕਰਨਗੇ, ਹੈ ਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰਨਗੇ ਜਿਹੜੇ ਨਵੇਂ ਦੋਸਤ ਆਉਂਦੇ ਆ। ਸੋ ਮੈਂ ਵੀ ਸੋਚਿਆ ਵੀ ਅੱਜ ਇਸੇ ਤਰ੍ਹਾਂ ਆਪਾਂ ਵੀ live ਹੁੰਦੇ ਹਾਂ, ਦੇਖਦੇ ਹਾਂ ਵੀ ਕਿੰਨੇ ਸਾਡੇ ਸਾਥੀ ਸਾਡੇ ਚੈਨਲ 'ਤੇ ਨਵੇਂ ਜੁੜਦੇ ਨੇ। ਜਿਹੜੇ ਨਵੇਂ ਸਾਥੀ ਆਉਣਗੇ, ਉਹ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਗੇ ਤੇ ਚਲਦੀ ਵੀਡੀਓ ਨੂੰ ਸ਼ੇਅਰ ਵੀ ਕਰਨਗੇ। ਸੋ ਪਹਿਲਾ ਤਾਂ ਮਕਸਦ ਇਹੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੇ ਨਾਲ ਵੱਧ ਤੋਂ ਵੱਧ live 'ਚ ਜੁੜਿਆ ਕਰੋ, ਤਾਂ ਕਿ ਤੁਹਾਡੇ ਨਾਲ ਅਸੀਂ ਆਪਣੀਆਂ ਵੀਡੀਓ ਸ਼ੇਅਰ ਕਰ ਸਕੀਏ। ਜਿਹੜਾ ਮੌਸਮ ਹੈ ਨਾ, ਕੱਲ੍ਹ ਪਰਸੋਂ ਦਾ ਮੌਸਮ ਪੂਰਾ ਬਦਲਿਆ ਬਦਲਿਆ ਲੱਗਦਾ। ਕੱਲ੍ਹ ਇੱਕ ਦੋਸਤ ਮਿਲਿਆ ਮੈਨੂੰ, ਕਹਿੰਦਾ ਜੀ ਦੁਬਾਰਾ ਠੰਡ ਆ ਗਈ, ਸਰਦੀ ਆ ਗਈ, ਹੈ ਨਾ, ਦੁਬਾਰਾ ਠੰਡ ਆ ਗਈ, ਸਰਦੀ ਆ ਗਈ, ਬਹੁਤ ਬਹੁਤ ਵਧਾਈਆਂ, ਜਲਦੀ ਆ ਗਈ ਠੰਡ। ਕਹਿਣ ਦਾ ਮਤਲਬ ਸੀ ਕਿ ਗਰਮੀ ਦਾ ਮੌਸਮ ਆਉਂਦਿਆਂ ਆਉਂਦਿਆਂ ਦੁਬਾਰਾ ਠੰਡ ਆ ਗਈ, ਹੈ ਨਾ, ਠੰਡ ਦਾ ਮੌਸਮ ਥੋੜ੍ਹਾ ਜਿਹਾ ਬਣ ਗਿਆ। ਚਲੋ ਕੁਝ ਦਿਨ ਤਾਂ ਇਹ ਮੌਸਮ ਰਹੇਗਾ ਇਸੇ ਤਰ੍ਹਾਂ, ਤੇ ਫਿਰ ਇਹ ਕੁਦਰਤ ਦੀ ਮਰਜ਼ੀ ਹੈ ਨਾ, ਮੌਸਮ ਕਿਹੋ ਜਿਹਾ ਰੱਖਣ, ਕਿਹੋ ਜਿਹਾ ਰਹੇ, ਕਿਹੋ ਜਿਹਾ ਫੇਰ ਬਦਲ ਹੁੰਦਾ ਰਹਿੰਦਾ।
ਬਾਕੀ ਅੱਜ ਦੇ ਸਮੇਂ ਦੇ ਹਿਸਾਬ ਨਾਲ ਫਸਲਾਂ ਦਾ ਜਿਹੜਾ ਹਿਸਾਬ ਕਿਤਾਬ, ਮੌਸਮ ਥੋੜ੍ਹਾ ਜਿਹਾ ਜੇ ਠੰਡਾ ਹੀ ਰਹੇ ਤਾਂ ਠੀਕ ਹੈ। ਕਣਕਾਂ ਦੀ ਫਸਲ ਹੈਗੀ ਹੈ, ਉਹਦੇ ਵਾਸਤੇ ਜ਼ਿਆਦਾ ਗਰਮੀ ਵੀ ਹੋਣੇ ਨਾਲ ਚੰਗੀ ਨਹੀਂ। ਗਰਮੀ ਚਾਹੀਦੀ ਹੈ, ਪਰ ਅਜੇ ਥੋੜ੍ਹਾ ਟਾਈਮ ਰੁਕ ਕੇ, ਇੰਨੀ ਗਰਮੀ ਨਹੀਂ ਅਜੇ ਚਾਹੀਦੀ, ਹੈ ਨਾ। ਸੋ ਸੋਚਿਆ ਸੀ ਕਿ ਕਾਫੀ ਦੋਸਤ ਸਾਡੇ ਨਾਲ live 'ਚ ਜੁੜਨਗੇ। ਚਲੋ, ਜਿੰਨੇ ਵੀ ਜੁੜੇ ਸਾਡੇ ਨਾਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਸ ਇਹੀ ਹੁੰਦਾ ਕਿ ਨਾਲ live 'ਚ ਜੁੜਿਆ ਕਰਨ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਜਿਹੜੇ ਸਾਥੀ ਸਾਡੇ ਨਾਲ ਜੁੜੇ ਨੇ। ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਮੈਂਟ 'ਚ ਪਤਾ ਲੱਗ ਜਾਂਦਾ ਕੌਣ ਸਾਥੀ ਕਿੱਥੋਂ। ਕਮੈਂਟ ਜ਼ਰੂਰ ਕਰਿਆ ਕਰੋ। ਕਿਹੜੇ ਕਿਹੜੇ ਸਾਥੀ ਕਿੱਥੋਂ ਜੁੜਦੇ ਨੇ, ਤਾਂ ਕਿ ਸਾਨੂੰ ਪਤਾ ਲੱਗੇ ਸਾਡੀ ਵੀਡੀਓ ਕਿੱਥੋਂ ਤੱਕ ਗਈ ਹੈ। ਜਦੋਂ ਕਮੈਂਟ ਆਉਂਦੇ ਆ ਨਾ, ਉਦੋਂ ਬੜੀ ਖੁਸ਼ੀ ਹੁੰਦੀ ਹੈ ਵੀ ਸਾਡੀ ਵੀਡੀਓ ਇੱਥੋਂ ਤੱਕ ਗਈ ਹੈ। ਆਪਣਾ ਨਾਮ, ਪਿੰਡ, ਸ਼ਹਿਰ ਦਾ ਨਾਮ ਜ਼ਰੂਰ ਲਿਖੋ, ਤੁਸੀਂ ਕਿੱਥੋਂ ਸਾਨੂੰ ਵੇਖ ਰਹੇ ਹੋ, ਸਾਡੇ ਨਾਲ ਜੁੜੇ ਹੋ। ਜਦੋਂ ਤੁਸੀਂ ਸਾਡੇ ਚੈਨਲ 'ਤੇ ਆ ਗਏ ਨਾ, ਫਿਰ ਸਾਡੇ ਸੱਜਣ ਜੇ, ਦੋਸਤ ਜੇ, ਮਿੱਤਰ ਜੇ, ਫਿਰ ਜ਼ਰੂਰ ਲਿਖਿਆ ਕਰੋ ਸਾਨੂੰ, ਹੈ ਨਾ। ਜੁੜਦੇ ਜੇ।
ਕੋਈ ਨਹੀਂ, ਜਲਦੀ live ਹੋਵਾਂਗੇ। ਸਾਡਾ ਇੱਕ ਦੋਸਤ ਹੈ ਗਾਇਕ ਸੁੱਖਾ ਭੁੱਲਰ, ਸੁਖਵਿੰਦਰ ਭੁੱਲਰ, ਉਹਦੇ ਨਾਲ ਜਾ ਕੇ ਕੱਲ੍ਹ live ਹੋਵਾਂਗੇ ਆਪਾਂ YouTube ਤੇ Facebook ਤੇ ਵੀ। ਉਹ ਸਾਡਾ ਦੋਸਤ ਵੀ YouTube ਤੇ ਕਾਫੀ live ਹੁੰਦਾ ਰਹਿੰਦਾ। ਹਾਂਜੀ, ਇਹ ਆਪਣੇ ਪਿੰਡ ਮਿਨੀਆਂ ਬੱਸਾਂ ਚੱਲਦੀਆਂ, ਉਹਦੀ ਆਵਾਜ਼ ਸੀ, ਲੋਕਲ ਮਿਨੀਆਂ ਬੱਸਾਂ। ਅੱਜ ਕੱਲ੍ਹ ਤਾਂ ਲੋਕਾਂ ਦੇ ਆਪਣੇ ਆਪਣੇ ਆਵਾਜਾਈ ਦੇ ਸਾਧਨ ਹੋ ਗਏ ਵਾਧੂ, ਪਰ ਫਿਰ ਵੀ ਕੁਛ ਜਨਤਾ ਹੈਗੀ ਹੈ ਜਿਹੜੀ ਬੱਸਾਂ 'ਤੇ ਇੱਕ ਤੋਂ ਦੂਜੀ ਥਾਂ 'ਤੇ ਜਾਣ ਜੋਗੀ ਹੈ। ਸੋ ਬਹੁਤ ਬਹੁਤ ਧੰਨਵਾਦ ਜੀ।